ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਰੱਬ ਨਿਹਾਲ ਹੋ ਗਿਆ ਰਾਤ। ਚਾਚਾ, ਰਾਤ ਸੋਹਣੀ ਝੜੀ ਜੀ ਲਾ ਗਿਆ ਰੱਬ।
ਲਾ ਗਿਆ ਕਹਿੰਦੇ।
ਹਨਾ? ਤੇ ਸਵੇਰ ਦਾ ਟਾਈਮ ਹੋ ਗਿਆ ਜੀ 8:30, 9 ਵਜੇ ਦਾ ਤੇ ਟਰਾਲੀ ਵਿੱਚ ਲੱਦਿਆ ਰੇਹ। ਕਿੱਥੇ ਖੜੀ ਹੈ? ਉਹ ਖੜੀ ਹੈ, ਹਾਂ, ਟਰਾਲੀ। ਤੇ ਟਰਾਲੀ ਦੇ ਵਿੱਚ ਰੇਹ ਲੱਦਿਆ ਤੇ ਲਾਲੀ ਬੈਠ ਗਿਆ ਟਰੈਕਟਰ ਤੇ। ਸਭ ਚੱਲੀਏ ਆਪਾਂ ਪੁੱਤ, ਚੱਲੀਏ। ਕਾਓ ਕਿੱਥੇ ਹੈ? ਕਾਓ ਕਿੱਥੇ ਹੈ? ਡੋਗੀ ਕਿਵੇਂ ਕਰਦਾ ਹੁੰਦਾ? ਬਾਊ, ਡੋਗੀ ਬਾਊ ਬਾਊ ਕਰਦਾ ਹੁੰਦਾ। ਤੇ ਤੁਹਾਨੂੰ ਸਮਾਨ ਦਿਖਾਈਏ, ਸਮਾਨ ਜਿਹੜਾ ਕੱਲ੍ਹ ਲੈ ਕੇ ਆਏ ਸੀ। ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਵੀ ਦੱਸਿਆ ਤਾਂ ਆਪਾਂ ਨੇ ਵੀ ਲੁਧਿਆਣੇ ਨਾ, ਲੁਧਿਆਣੇ ਤੋਂ ਤਾਂ ਲੈ ਕੇ ਆਏ ਆ ਬਰਮੇ ਬੁਰਮੇ। ਬਰਮੇ ਕਿਉਂਕਿ ਨਾ ਜੇ ਆਪਾਂ ਨਵੀਂ ਦੁਕਾਨ ਚੋਂ ਲੈਂਦੇ ਵੀ ਆ, ਜਮਾਂ ਨਵੇਂ, ਤਾਂ ਉਹ ਮਤਲਬ ਜਿਹੜਾ 1500 ਦਾ ਬਰਮਾ ਉੱਥੇ 1200 ਕਿਲੋ ਦੇ ਹਿਸਾਬ ਨਾਲ ਮਿਲ ਗਿਆ ਆਪਾਂ ਨੂੰ। ਐ ਨਹੀਂ ਹੈ ਵੀ ਬੇਕਾਰ ਜਿਹੀ ਕੁਆਲਿਟੀ ਹੈ, ਐਕਸਪੋਰਟ ਹੈ ਜਿੰਨੇ ਵੀ ਆ, ਓਰੀਜਨਲ ਬਰਮੇ ਹੋਣਗੇ। ਉਹ ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿੰਦਾ ਵੀ ਜਦੋਂ ਆਪਾਂ ਲੁਧਿਆਣੇ ਚ ਐਂਟਰ ਹੋ ਗਏ ਤਾਂ ਗਿੱਲ ਰੋਡ, ਗਿੱਲ ਰੋਡ ਤਾਂ ਕੱਲ੍ਹ ਵਾਲਾ, ਗਿੱਲ ਰੋਡ ਤਾਂ ਗਿੱਲ ਰੋਡ ਹਨਾ, ਗਿੱਲ ਰੋਡ ਤੋਂ ਬਰਮੇ ਲੈ ਕੇ ਆਏ ਆ। ਉੱਥੇ ਨਾ ਮਤਲਬ ਹੋਲਸੇਲ 'ਚ ਵਿਕਦੇ ਆ, ਸੈਕਿੰਡ ਹੈਂਡ ਬਹੁਤ ਕੁਛ ਹੈ, ਕਟਰ, ਗ੍ਰਾਈਂਡਰ, ਡਰਿੱਲਾਂ, ਬਹੁਤ ਕੁਛ ਉੱਥੇ ਸੈਕਿੰਡ ਹੈਂਡ ਪਿਆ। ਤੇ ਸਾਫ਼ ਸੂਫ ਜਿਹਾ ਕਰ ਰਹੇ ਆ, ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰ, ਨਿਗਾਹ ਮਰਾਉਣਾ ਤੁਹਾਡੀ। ਦੇਖੋ ਜੀ, ਆਹ ਤਾਂ ਲਿਆਂਦੇ ਨੇ ਟੋਚਨ ਵਾਲੇ ਦੋ ਕੁੰਡੇ ਆ ਗਏ, ਇਹ ਵੀ ਤੁਲਵੇਂ ਚ ਆ ਗਏ, ਇਹ ਗੋਬਿੰਦਗੜ੍ਹ ਤੋਂ ਲਿਆਂਦਾ ਮਾਲ। ਆਹ ਪਲਾਸ ਸਾਰੇ ਜਿੰਨੇ ਵੀ ਆ, ਸਾਰੇ ਨਵੇਂ ਪਲਾਸ ਪਏ ਆ ਜਿੰਨੇ ਵੀ ਆ, ਟੋਟਲੀ ਜਮਾ ਵੀ ਵਰਤੋਂ ਚ ਨਹੀਂ ਆਵੇ, ਪਰ ਪਏ ਪਏ ਜਾਮ ਹੋ ਗਏ ਇਹ ਜਿੰਨੇ ਵੀ ਪਲਾਸ ਹੈ। ਇਹ ਤਾਂ ਸਾਡੇ ਪਲਾਸਾਂ ਦਾ ਬਹੁਤ ਰੌਲਾ ਪਈ ਜਾਂਦਾ ਤਾ, ਪਲਾਸ ਮੁੱਕ ਗਏ, ਪਲਾਸ ਮੁੱਕ ਗਏ। ਤੇ ਹੁਣ ਦੋ ਦੋ ਸੈੱਟ ਹੋ ਜਾਣੇ ਸਾਰਿਆਂ 'ਚ। ਤੇ ਆਹ ਚਾਬੀਆਂ, ਥੋੜ੍ਹੇ ਉਹ ਟਾਇਰ ਪੱਟਣ ਵਾਲੀਆਂ ਡਾਈਆਂ ਜਿਹੀਆਂ, ਟੈਸਟ ਪਿੰਨ ਬਹੁਤ ਆ ਗਏ, ਜਿਵੇਂ ਟੇਪ ਟੂਪ ਦੀ ਨਾ ਕੋਈ ਸੈਟਿੰਗ ਕਰਨੀ ਡੈਕ ਦੀ ਜਾਂ ਹੋਰ ਕੋਈ ਬਰੀਕ ਨਟ ਹੈ, ਤਾਂ ਇਹ ਵੀ ਹੁਣ ਰੱਖੇ ਜਾਣਗੇ ਇੱਕ ਇੱਕ ਟਰੈਕਟਰ 'ਚ। ਭਾਗੇ ਇੱਥੇ ਨੇ ਆਹ ਆੜ ਬਣੀ ਦੀਆਂ ਚਾਬੀਆਂ ਵੀ ਲਿਆਂਦੀਆਂ। ਤੇ ਆਹ ਲਿਆਂਦੀਆਂ ਛੈਣੀਆਂ ਪਈਆਂ, ਉਹ ਟਾਇਰ ਵਾਲੀਆਂ, ਪੱਟਣੇ ਵਾਲੀਆਂ ਡਾਈਆਂ ਜੀਆਂ। ਤੇ ਬਾਕੀ ਆਹ ਲਿਆਂਦੇ ਨੇ ਬਰਮੇ। ਇਹ ਬਰਮਿਆਂ ਦੀ ਇਹ ਮਤਲਬ 1200 ਰੁਪਏ ਕਿਲੋ ਦੇ ਹਿਸਾਬ ਨਾਲ ਮਿਲਿਆ ਆਪਾਂ ਨੂੰ। ਹੁਣ ਤੁਸੀਂ ਦੇਖੋ ਵੀ ਆਹ ਬਰਮੇ ਕਿੱਧਰ ਨੂੰ ਆਪਣੇ ਪੁਰਾਣੇ ਆ, ਜਮਾ ਬਿਲਕੁਲ ਬ੍ਰਾਂਡ ਨਿਊ ਚ ਵੀ ਹੈ, ਐਕਸਪੋਰਟ ਮਾਡਲ ਹੈ ਜਾਣੀ ਇਹ। ਮਾਰੋ ਕੇਰਾਂ ਨਿਗਾਹ, ਦੇਖੋ ਜਾਣੀ ਜਿੰਨੇ ਵੀ ਆ ਬਾਹਰਲੇ ਬਰਮੇ ਨੇ। ਆਹ ਤਾਂ ਸਾਰੇ ਪੈ ਗਏ ਜੀ ਆਪਣੇ ਵਾਲੇ ਚ ਬਰਮੇ। ਤੇ ਦੇਖੋ ਸਾਰੇ ਤੁਹਾਨੂੰ ਕਹਿੰਦਾ ਮੈਂ ਵਰਤੋਂ ਚ ਲੈਣੇ ਆ ਵੀ ਕੋਈ ਇਹਨਾਂ ਚੋਂ ਛੱਡ ਕੇ ਨਾ ਆਇਓ। ਵੀਡੀਓ ਕਾਲ ਲਾ ਕੇ ਫਿਰ ਉਹਨੇ ਸਾਰੇ ਕੱਲ੍ਹ ਦਿਖਾਤੇ ਵੀ ਇੰਨੇ ਨੰਬਰ ਦਾ, ਇੰਨੇ ਨੰਬਰ ਦਾ। ਦੇਖੋ ਕੀ ਇਹਨਾਂ ਦਾ ਹੋਇਆ ਵਾ। ਜੇ ਇਹ ਬਰਮਾ ਆਪਾਂ ਦੁਕਾਨ 'ਚ ਲੈਣ ਜਾਓਗੇ ਨਾ ਜਮਾਂ ਨਵਾਂ, ਮਤਲਬ ਜਿਵੇਂ ਡੱਬੇ 'ਚ ਤੁਹਾਨੂੰ ਮੈਂ ਦਿਖਾਵਾਂ, ਜਿਵੇਂ ਹੁਣ ਆਹ ਡੱਬੇ 'ਚ ਪੈਕ ਹੋ ਕੇ ਆਇਆ ਵਾ ਬਰਮਾ, ਆਹ 1000 1500 ਦਾ ਬਰਮਾ ਆਹ।
ਆ ਤੁਲਮੇ ਚ ਮਿਲਿਆ ਆਪਾਂ ਨੂੰ। ਕੀ ਇਹਦਾ ਘਸ ਗਿਆ, ਕੀ ਹੋਇਆ ਵਾ ਨਹੀਂ। ਦੇਸੀ ਨਹੀਂ ਹੈਗਾ ਇਹ, ਰੀਜਨਲ ਬਰਮਾ ਹੈ। ਆਏਂ ਨਹੀਂ ਹੈ ਵੀ ਮਤਲਬ ਵੀ ਜਮਾਂ ਦੇਸੀ ਜੇ ਲੋਹੇ ਦਾ ਹੋਊਗਾ, ਪੂਰਾ ਟੈਂਪਰ ਹੈ ਐਨ, ਮੈਂ ਕਹਿੰਦਾ ਵੱਟ ਵੱਟ ਮਾਰਦੇ ਆ ਇਹ। ਕਾਫੀ ਬਰਮੇ ਆ ਗਏ, 4-5 ਕੁ ਹਜ਼ਾਰ ਤੇ ਤਾਂ ਬਰਮੇ ਬਰਮੇ ਹੀ ਆ ਗਏ। ਜੇ ਇਹੀ ਨਵੇਂ ਲੰਦੇ ਜਮਾਂ ਹੀ ਤਾਂ 10,000 ਪਲੱਸ ਤਾਂ ਬਰਮੇ ਬਰਮੇ ਹੀ ਹੋ ਜਾਣੇ ਤੇ। ਆਹ ਸਮਾਨ ਬਹੁਤ ਆ, ਹੋਰ ਵੀ ਆ ਹਲੇ ਉੱਪਰਲੇ ਪਾਸੇ ਪਿਆ। ਤੇ ਹੁਣ ਚੱਲਿਆ ਰੇਹ ਪਾਉਣ, ਕਿਉਂਕਿ ਮੌਸਮ ਅੱਜ ਥੋੜਾ ਠੀਕ ਜਿਹਾ, 11-12 ਵਜੇ ਤੇ ਦੁਪਹਿਰੇ ਜੇ ਤੇ ਹਵਾ ਬਹੁਤ ਤੇਜ਼ ਹੈ। ਤੇ ਰੇਹ ਦਾ ਕੰਮ ਨਿਬੇੜੀਏ, ਫਿਰ ਅੱਗੇ ਦੇਖਦੇ ਹਾਂ ਤੂੜੀ ਤਾੜੀ ਦਾ ਕਰਦੇ ਹਾਂ ਕੋਈ ਨਾ ਕੋਈ ਪ੍ਰੋਗਰਾਮ। ਤੂੜੀ ਅੱਜ ਵੀ ਨਹੀਂ ਗਈ, ਅੱਜ ਵੀ ਟਰਾਲੀ ਅੰਦਰੇ ਲੱਗੀ ਵੀ ਹੈ। 3 ਦਿਨ ਹੋ ਚੱਲੇ ਟਰਾਲੀ ਭਰੀ ਨੂੰ। ਲੈ ਲਓ ਹਾਲਤ ਟਰੈਕਟਰ ਦੀ ਕੀ ਹੋ ਗਈ। ਮੀਂਹ ਚੰਗਾ ਦੜੂਕਾ ਜਿਹਾ ਗਿਰਿਆ ਇੱਕਦਮ। ਲੈ ਬੰਦੇ ਤਾਂ ਤਿਆਰ ਬਰ ਤਿਆਰ ਬੈਠੇ ਆ ਟਰਾਲੀ 'ਚ। ਤੇ ਮਸ਼ੀਨਾਂ ਦਾ ਅੱਜ ਕੱਲ੍ਹ 'ਚ ਨੰਬਰ ਲਾ ਦੇਣਾ, ਦੇਖਦੇ ਨਹੀਂ ਫਿਰ ਅੱਜ ਕੱਢ ਦਾਂਗੇ। ਪਹਿਲਾਂ ਧੋਣੀ ਆ ਇਹ, ਧੋ ਧੂ ਕੇ ਫਿਰ ਅੰਦਰ ਲਾਵਾਂਗੇ। ਲਾਲੀ ਦੀ ਤੂੰਬੀ।
ਹੁਣ ਮੈਨੂੰ ਐ ਦੱਸ ਵੀਰ ਜੀ, ਬੱਲਾਂ ਇਹਨੂੰ ਲੱਗ ਗਈਆਂ ਵੀ ਜਾਣੀ ਕਿ ਨਿਕਲ ਆਈਆਂ, ਹਲੇ ਵੀ ਰੇਹ ਪਾ ਰਹੇ ਆ।
ਮੀਂਹ ਪੈ ਗਿਆ ਨਾ ਤਾਂ ਪਾ ਰਹੇ।
ਮੀਂਹ ਨਹੀਂ ਪਿਆ, ਪਾਣੀ ਲਾਇਆ ਤਾਂ ਆਪਾਂ।
ਪਾਣੀ ਤਾਂ ਕਿੱਦਣ ਦਾ ਨਿਬੜ ਗਿਆ। ਲਾਲੀ ਆ ਗਿਆ। ਉਹ ਮੁੱਰਲੇ ਟੂਲ ਚ ਪਿਆ ਚਾਚਾ, ਲਿਆਈਂ ਕੱਢ ਕੇ ਮੁੱਰਲੇ ਟੂਲ ਚੋਂ। ਕਮੈਂਟ ਆਇਆ ਅੱਜ ਇੱਕ ਬਾਈ ਦਾ, ਕਹਿੰਦਾ ਲਾਲੀ ਨੂੰ ਆਏ ਨੂੰ ਇੰਨੇ ਦਿਨ ਹੋ ਗਏ ਵੀ ਕਾਰਨ। ਮੈਂ ਭਾਈ ਉਹ ਕੰਮ ਸਿੱਖਣ ਆਇਆ ਵਾ। ਕਹਿੰਦੇ ਵੀ ਕੰਮ ਸਿੱਖਣਾ ਹੈ, ਮੈਂ ਹਾਂ ਬਾਈ ਕੰਮ ਸਿੱਖਣ ਆਇਆ ਵਾ। ਵੀ ਇਹਨੇ ਹੋ ਸਕਦਾ ਵੀ ਇਨ ਫਿਊਚਰ ਕੋਈ ਨਾ ਕੋਈ ਆਪਣਾ ਪ੍ਰੋਗਰਾਮ ਕਰਨਾ ਹੋਵੇ, ਕੋਈ ਵੀ ਬਿਜ਼ਨਸ ਕਰਨਾ, ਕਿ ਨਹੀਂ ਲਾਲੀ? ਚਾਰ ਬੰਦਿਆਂ ਦੀ ਇੱਥੇ ਪੰਜ ਦੀ ਸਲਾਹ ਚੱਲਦੀ ਹੈ, ਚੱਲ ਇੱਕ ਅੱਧੀ ਤਾਂ ਸਾਡੇ ਚ ਪੁੱਠੀ ਵੀ ਹੋ ਜਾਂਦੀ ਹੈ। ਭਾਗੀ ਚਾਚੇ ਵਾਲੀ। ਪ੍ਰੋਗਰਾਮ ਬਣਾ ਰਿਹਾ ਕੋਈ ਨਾ ਕੋਈ। ਹਾਂ, ਜਾਣੀ ਉਹ ਸੀਕ੍ਰੇਟ ਪਲਾਨ ਆ ਹਲੇ, ਪਰ ਜਾਣੀ ਵੀ ਦੇਖ ਲਾਲੀ ਨੇ ਕਰਿਆ ਨਹੀਂ ਤਾ ਕੰਮ, ਪਰ ਇਹਨੂੰ ਜਾਣੀ ਐ ਵੀ ਖੇਤੀਬਾੜੀ ਦੇ ਨਾਲ ਥੋੜਾ ਥੋੜਾ ਸਿਖਾਉਣਾ ਇਹਨੂੰ ਲਾਲੀ ਨੂੰ। ਜੇ ਨੌਲੇਜ ਹੋਊਗੀ ਨਹੀਂ ਧੰਦੇ ਦੀ, ਬਾਈ ਚਾਂਸ ਕਰਨਾ ਪੈ ਗਿਆ ਇਨ ਫਿਊਚਰ, ਨੌਲੇਜ ਬਿਨਾ ਕੁਝ ਨਹੀਂ, ਕਿ ਨਹੀਂ ਲਾਲੀ? ਦੇਖ ਹੁਣ ਥੈਲੇ ਖੋਲਣੇ ਆ ਗਏ ਲਾਲੀ ਨੂੰ ਪੂਰੇ। ਬਸ ਇੰਨੇ ਹੀ ਦਿੰਦੇ ਅਸੀਂ ਕੰਮ, ਆਏਂ ਨਹੀਂ ਹੈ ਵੀ ਝੋਲੀ ਪਾਉਣੀ ਹੈ, ਜ਼ਿਆਦਾ ਲੋਡ ਨਹੀਂ ਪਾਉਣਾ।
ਪਾਵਾਂਗੇ।
ਹੈ?
ਹੌਲੀ ਹੌਲੀ ਲੋਡ ਪਾਉਂਗੇ।
ਹੌਲੀ ਹੌਲੀ, ਹਾਂ, ਇੱਕਦਮ ਨਹੀਂ ਲੋਡ ਪਾਉਣਾ।
ਸੀਜ਼ ਹੋ ਜੂਗਾ ਇਹ।
ਹੁਣ ਅੱਜ ਟਰੈਕਟਰ ਵੀ ਚਲਾ ਕੇ ਲਿਆ ਲਾਲੀ, ਨਾਲ ਮੁੰਡਾ ਮਾਸੀ ਦਾ ਬੈਠਾ ਤਾ।
ਮੀਂਹ ਪਿਆ ਸੀਗਾ ਜੀ ਰਾਤ, ਫਿਰ ਸੋਚਿਆ ਚਲੋ ਅੱਜ ਰੇਹ ਪਾ ਦਿੱਤਾ ਜਾਵੇ।
ਲਾਲੀ ਜੀਰੀ ਚ ਆਉਂਦਾ ਨਜ਼ਾਰਾ ਤੁਰਨ ਦਾ ਫਿਰ ਇੱਥੇ, ਜਾਂ ਫਿਰ ਗੋਡੇ ਗੋਡੇ ਤੱਕ ਲੱਤ ਜਾਂਦੀ ਹੈ ਨਾ, ਕਾਕਰ ਮਿੱਟੀ ਜਾਂ ਫੜਦੀ ਹੈ ਲੱਤ ਨੂੰ, ਫਿਰ ਆਉਂਦਾ ਨਜ਼ਾਰਾ ਪੂਰਾ। ਆ ਵੀ ਜੇ ਹੁਣ ਲੋਅਰ ਪਾ ਕੇ ਨਹੀਂ ਚੱਲਾਂਗੇ ਤਾਂ ਫਿਰ ਪੈਰ ਵੱਢ ਦੇਣੇ ਇਹਨੇ ਕਣਕ ਨੇ। ਬਚਣੀ ਐ ਨਾ, ਮੀਂਹ ਪਏ ਤੇ ਪੂਰਾ ਬਣ ਗਿਆ ਰੰਗ ਰੂਪ ਜਾਂ ਥੋੜਾ ਜਿਹਾ ਪਾ ਦੇ ਬਸ ਘਾਟਾ ਘੱਟ ਗਿਆ।
ਆਹ ਫਾਲਤੂ ਲਿਆਏ ਇਹ, ਆਹ ਕੰਪਲੇਂਟ ਫਾਲਤੂ ਲਿਆਏ,
ਲਓ ਜੀ ਮਿੱਤਰੋ, ਨਵੇੜੇ ਕੰਮ, ਸੋਨੀ ਬਾਈ ਆ ਗਿਆ। ਸੋਨੀ ਬਾਈ ਜਾਨ, ਸੋਨੀ ਜੀ ਉਹ ਸਮਾਨ ਦੇਖ ਪਹਿਲਾਂ, ਚੈੱਕ ਕਰ ਵੀ ਤੇਰਾ
ਆਹ ਕੰਪਲੇਂਟ ਫਾਲਤੂ ਲਿਆਏ। ਇਹਦੇ ਵਾਲਾ ਬਰਮਾ ਪੈਂਦਾ ਹੁਣ ਇਹ ਉਹਦੇ 'ਚ ਨਹੀਂ ਨਾ ਪੈਂਦੀ, ਇਹ ਉਹਦੇ 'ਚ ਨਹੀਂ ਪੈਂਦੀ, ਇਹ ਮੋਟੀ ਬਹੁਤ ਆ।
ਸਮਾਨ ਠੀਕ ਹੈ ਸਾਰਾ?
ਕੰਪਲੇਨ ਫਾਲਤੂ ਲਿਆਏ, ਉਹ ਬਰਮਾ 'ਚ ਸਿੱਧਾ ਪੈਂਦਾ।
ਚੱਲ
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ।
ਉਹ ਨਾ ਇਹ ਥੋੜਾ ਕਾਹਨੂੰ
ਚੱਲ ਕੋਈ ਨਾ, ਆਪਾਂ ਨੂੰ ਬਰਮੇ ਤੱਕ ਮਤਲਬ ਆਪਾਂ ਨੂੰ
ਹੁਣ ਤੂੰ ਅੱਜ ਕਿੱਥੇ ਸਾਨੂੰ ਘੁਮਾਉਣ ਲੈ ਕੇ ਚੱਲਿਆ?
ਜਿੱਥੇ ਮਰਜ਼ੀ ਚਲੋ ਬਾਈ।
ਇਹ ਚੰਦਰਿਆ ਕਟਰਵਾਰ ਦਾ ਮੋਹ ਖਿੱਚ ਲੈ ਚੱਲਿਆ ਤੈਨੂੰ ਅੱਜ ਤੇ ਚੱਲਿਆ ਭਾਦਸੋਂ ਨੂੰ।
ਨਿਕਲਦੀ ਹੈ ਵੀ ਨਿਕਲਦੀ ਆ।
ਕਟਰਵਾਰ ਦਾ ਸੋਨੀ ਕਹਿੰਦਾ ਵੀ ਮੈਂ ਦੇਖ ਕੇ ਆਉਣਾ ਵੀ ਕੰਮਕਾਰ ਕੀ ਕਰ ਵੀ ਰਹੇ ਆ ਜਾਂ ਨਹੀਂ ਕਰ ਰਹੇ ਹਨਾ। ਤੇ ਤੁਹਾਨੂੰ ਲੈ ਕੇ ਚੱਲਦੇ ਆ, ਦਿਖਾਉਂਦੇ ਆ ਉੱਥੇ ਦੀ ਕਾਰਵਾਈ। ਕਹਿੰਦੇ ਵੀ ਪਤਾ ਤਾਂ ਲੱਗਿਆ ਤਾਂ ਉੱਥੇ ਵੀਰ ਆਪਣੇ ਇੱਕ ਦੋ ਜਾਣਕਾਰ ਜਾ ਕੇ ਆਏ ਤੇ ਕਹਿੰਦੇ ਵੀ ਚੱਲ ਰਿਹਾ ਕੰਮ, ਤੇ ਸੋਨੀ ਨੂੰ ਵੀ ਸੰਤੁਸ਼ਟੀ ਜੀ ਹੋ ਜੂਗੀ ਵੀ ਹਾਂ ਮੋਟਰ ਮੋਟਰ ਕਿਹੜੀ ਆ ਹਨਾ, ਸਹੀ ਵੀ ਦੇ ਕੇ ਆਏ ਵੇ। ਤੇ ਬਾਕੀ ਨਾਭੇ ਵੀ ਜਾਣਾ ਹੈ, ਥੋੜਾ ਬਹੁਤਾ ਸਮਾਨ ਲੈਣਾ, ਦੇਖਦੇ ਆ ਵੀ ਮਾੜੇ ਮੋਟੇ ਜਿਵੇਂ ਨਟ ਬੋਲਟ ਜਿਹੇ ਹਨਾ, ਹੋਰ ਲੱਲਾ ਭੱਬਾ ਕੁਛ ਕੁ ਲੈ ਕੇ ਆਉਣਾ ਇਹਨੇ, ਕਹਿੰਦਾ ਵੀ ਉੱਥੇ ਜਾਏ ਤੇ ਦੱਸਣਾ ਮੈਂ। ਤੇ ਚੱਲਦੇ ਆ ਹੁਣ, ਬਾਕੀ ਕੱਢਦੇ ਆ ਗੱਡੀ ਤੇ ਸਿੱਧਾ ਭਾਦਸੋਂ ਜਾ ਕੇ ਮਿਲਦੇ ਆ ਤੇ ਉਸ ਤੋਂ ਬਾਅਦ ਅੱਗੇ ਦਿਖਾਉਂਦੇ ਆ ਤੁਹਾਨੂੰ ਨਾਭੇ। ਫਿਰ ਐਨ ਪੂਰੀ ਪੂਰੀ ਕਿਉਂਕਿ ਡਿੱਗੀ ਚ ਆਇਆ। ਮਾੜੀ ਦਿਖਾਈ ਇੱਕ ਮਿੰਟ ਚੱਕੀ ਉੱਪਰ। ਤੇ ਆ ਹੁਣ ਉਹਦਾ ਨਾ ਅਸੀਂ ਮੋਟਰ ਵਾਲਾ ਕਵਰ ਲੈ ਕੇ ਚੱਲੇ ਆ।
ਇੱਕ
ਇਹ ਬਾਈ ਕਹਿੰਦਾ ਵੀ ਮੈਂ ਲਾ ਕੇ ਦਊਂਗਾ ਪੂਰਾ ਕੰਪਲੀਟ।
ਆਪਾਂ ਨੂੰ ਨਾ ਦੱਸਾਂ, ਇੱਕ ਡਿੱਗੀ ਦਾ ਇੱਕੇ ਨਜ਼ਾਰਾ ਦੇਖ, ਆਪਣੇ ਆਪਣੇ ਵਾਲੀ ਡਿੱਗੀ ਦਾ ਗੜਕ ਦੇ ਕੇ ਵੱਜਦੀ ਆ, ਦੇਖੀ ਬਸ।
ਭਾਦਸੋਂ ਆ ਗਏ ਜੀ ਲੈ ਕੇ ਸਮਾਨ ਨਾਭੇ ਤੋਂ, ਸੌਲੀ ਨਹੀਂ ਸੌਰੀ ਚਾਸਵਾਲ ਖੜੇ ਆ। ਤੇ ਕਟਰਵਾਲ ਆਪਣੇ ਵਾਲਾ ਉਹਦੇ ਕੱਲ੍ਹ ਨੂੰ ਲੱਗਣਾ ਨੰਬਰ ਇਹਦਾ, ਕੱਲ ਕੱਲ ਚ ਕਰ ਦੇਣਾ ਵਾਇਰਲ। ਠੀਕ ਹੈ, ਮੋਟਰ ਮੋਟਰ ਦੇਖੇ ਅੰਦਰ ਸੈੱਟ ਆ ਕੰਮ।
ਠੀਕ ਹੈ, ਠੀਕ ਹੈ। ਲੈ ਦੇ ਚਾਬੀ, ਦੇ ਚਾਬੀ।
ਸੋਨੀ ਬਾਈ ਨੂੰ ਹੈ ਚਾਬੀ ਤਾਂ ਜਿੰਨੀ ਦੇਈ ਚਾਬੀ ਮਾੜੀ ਜੀ, ਐਂ ਵਾਲੀ ਚਾਬੀ ਦੇਈ।
ਚਾਬੀ ਦਾ ਕਿਉਂਕਿ ਬੈਠ ਪਿੱਛੇ
ਚੱਲ ਚਾਬੀ ਮੰਗਦਾ ਹੈ, ਚਾਬੀ
ਦੇ ਦੀ, ਮੈਂ ਕਿਉਂਕਿ
ਚਲੋ ਚਲਾਉਣ
ਮੰਗਦਾ, ਦੇਖ ਲੈ।
ਗਾਰਡ ਪਿੱਛੇ।
ਕੋਈ ਨਾ ਬਾਈ ਨੂੰ ਮੈਂ ਹੋਰ ਸਾਰੀਆਂ ਗੱਲਾਂ ਤੇ ਮੈਂ ਜਵਾਬ ਨਹੀਂ ਦਿੱਤਾ, ਮੈਂ ਜੋ ਕਰਨਾ ਕਰ ਲੈ, ਬਸ ਇੱਕ ਗੱਲ ਤਾਂ ਮੈਂ ਕਹਿਤਾ, ਮੈਂ ਬਾਈ ਧਿਆਨ ਰੱਖੀ, ਮੈਂ ਸਾਡੀ ਗੱਠ ਆਇਓ ਮੋੜਦੀ ਬਾਈ ਬਣ ਕੇ, ਬਾਸਕਟਾਂ ਲਿਆਣੀ ਨਾ ਰੱਖ ਕੇ ਉੱਪਰ।
ਹਾਂ,
ਕਹਿੰਦਾ ਕੋਈ ਨਹੀਂ ਆਇਓ ਭੇਜੂਗਾ ਮੈਂ।
ਗਟਰ ਨੇ ਨਜ਼ਾਰੇ ਲੈ ਲਏ, 2-3 ਦਿਨ ਹੋ ਗਏ ਰੋਡ ਪਰੇ ਖੜਾ, ਚੜਾਈਆਂ ਪੂਰੀਆਂ।
ਚੜਾਈਆਂ ਪੂਰੀਆਂ ਜਿਹੜੇ ਬਾਈ ਇੱਧਰ ਵੀਡੀਓ ਦੇਖਦੇ ਆ ਆਪਣੀ।
ਜਿਹੜਾ ਆਉਂਦਾ ਜਾਂਦਾ ਸਾਰਿਆਂ ਨੂੰ ਦੇਖਦਾ ਰੋਡ ਪਰ, ਸਾਰਿਆਂ ਨੂੰ ਆਉਂਦੇ ਜਾਂਦੇ ਨੂੰ ਦੇਖਦਾ।
ਹਾਂ ਬਿਲਕੁਲ।
ਇਹ ਕਹੂਗਾ ਮੈਂ ਭਾਰਤ ਵੀ ਆਇਆ।
ਤੇ ਮੋਟਰ ਦਾ ਨਾ ਉਰੇ ਹੁਣ ਲਿਆਂਦਾ ਹੈੱਡ ਹੁੱਡ ਹੋਰ ਲੈ ਕੇ ਆਏ ਆ, ਟੈਨਾਂ ਲਿਆਂਦੀਆਂ ਵੱਡੀਆਂ, ਤੇ ਆ ਮੋਟਰ ਖੁੱਲ ਜਣੀ ਆਪਣੀ ਇੱਥੋਂ ਸਾਰੀ। ਬਾਈ ਕਹਿੰਦਾ ਵੀ ਵੱਢ ਟੁੱਕ ਹੋਣੀ ਹੈ ਇਹਦੀ। ਤੇ ਚੱਲਦੇ ਆ ਫਿਰ ਲਾਲੀ, ਚੱਲੀਏ ਫਿਰ ਕਾਇਮ ਸਿੱਤਾਂ ਠੀਕ ਹੈ। ਤੇ ਚੱਲਦੇ ਆ ਹੁਣ ਪਿੰਡ ਨੂੰ ਤੇ ਬਾਕੀ ਕਰਾਉਂਦੇ ਆ ਗੱਲਬਾਤ ਅੱਗੇ, ਦੇਖਦੇ ਆ ਹੁਣ ਝੱਟ ਸਮਾਨ ਸਮੂਨ ਡਿੱਗੀ ਚ ਲਿਆਂਦਾ ਵਾ, ਰੱਖਤਾ ਸਾਰਾ।
ਨਜ਼ਾਰੇ ਲਾਉਂਗੇ, ਦੇਖਿਆ ਤੇ ਤਿੰਨ ਸਪੀਕਰ ਖੋਲ ਕੇ ਰੱਖ ਦੇਣੇ ਇਹਨਾਂ ਨੇ ਹੁਣ।
ਕਾਹਦਾ?
ਛੋਟੀ ਮਸ਼ੀਨ ਦਾ ਕਟਰ ਕਹੂਗਾ, ਦੇਖ ਲੈ ਤੈਨੂੰ ਤਾਂ ਸਰਹੰਦ ਤੇ ਮੋੜ ਲਿਆ ਤੇ ਮੈਂ ਭਾਦਸੋਂ ਜਾ ਕੇ ਆਇਆ।
ਭਾਦਸੋਂ। ਸਮਾਨ ਤਾਂ ਦੇਖ ਲੈ ਤੂੰ ਕਿੱਥੇ ਨਾਭੇ ਨਾਭੇ ਤੇ ਪੈ ਰਿਹਾ ਕਿੱਥੇ ਤੇ।
ਕਿ ਹੁਣ ਦੇਖੀ ਨਾਲੇ ਆਪ ਤਾਂ ਉਹ ਐਂ ਜੇ ਲਵਾ ਕੇ ਲਿਆ ਤੂੰ।
ਜਿਹੜੀ ਉਹ ਪੁਲੀ ਹੈ ਆਪਣੀ।
ਇਹ ਸੋਨੇ ਐ ਨਾ ਆਪ ਚਲਾਉਣੀ ਆ ਤਾਂ ਲਵਾਉਂਦਾ ਸਮਾਨ
ਹਾਂ
ਮੇਰੇ ਤਾਂ ਦੰਦ ਪੜਾਈ ਜਾਣਾ ਮੈਂ ਦੇਖਿਆ
ਇਹਨੂੰ।
ਅੱਛਾ ਵੀ ਮਤਲਬ ਮੈਂ ਚਲਾਉਣੀ ਆਪ ਨਾ, ਕੋਈ ਨਾ ਉਹਦੇ ਸੋਨੀ ਨੂੰ ਪਹਿਲਾਂ ਇੱਕ ਦੋ ਕਿੱਲਾ
ਨਹੀਂ।
ਸੋਨੇ ਸੋਨੇ ਦਾ ਆ ਲਵਾਤਾ।
ਸੋਨੀ ਵੱਟ ਲੂਗਾ। ਸੋਨੀ ਦੇ ਲਵਾਤਾ ਬੋਲਾ।
ਮੰਨ ਕੇ ਮੇਰੀ ਮਸ਼ੀਨ ਦਾ ਮੰਨ ਕੇ ਕੰਮ ਨਹੀਂ ਕਰਾਣਾ।
ਚੱਜ ਨਾਲ ਨਹੀਂ ਕਰਾਇਆ ਨਾ।
ਧੜਕੂ ਜੀ ਰੱਖ ਗਿਆ ਗੋਗੀ, ਹਨਾ?
ਹਾਂ, ਮੈਂ ਥੋੜੀ ਰੱਖਿਆ।
ਹੈ ਗੋਗੀ? ਨਾ ਨਾ, ਸੋਨੀ ਧੜਕੂ ਜੀ ਰੱਖ ਗਿਆ ਹਨਾ।
ਤੜਕੋ ਜੀ ਰਾਗਾ ਨੂੰ ਪਵਾ ਦਾਂਗੇ।
ਹਾਂ, ਆ ਹੋ ਜਣੀ ਬੇਲੀ ਲਵਾ ਲਈ।
ਚਲੋ ਚਲੋ ਕੋਈ ਕਿਹੜੀ ਆ ਤਾਂ ਮੈਂ
ਆ ਸੱਚ ਦੋ ਹੋ ਜਣੀਆਂ, ਦੋ ਹੋ ਜਣੀਆਂ, ਦੋ ਟੰਗ ਲਈ, ਇੱਕ ਪਰਲੇ ਪਾਸੇ ਇੱਕ ਇਧਰਲੇ ਪਾਸੇ, ਦੋਵੇਂ ਪਾਸੇ ਨੂੰ ਸਟ੍ਰਿਪ ਚੱਲਿਆ ਕਰੂਗੀ।
ਦੋ, ਹਾਂ, ਅੱਧੀ ਅੱਧੀ ਸਟ੍ਰਿਪ ਤੈਨੂੰ ਡਿਵਾਈਡ ਕਰ ਦਾਂਗੇ, ਠੀਕ ਆ, ਆਪਣੀ ਚੱਕ ਦੇ ਫੱਟੇ।
ਅੱਧੀ ਅੱਧੀ ਸਟ੍ਰਿਪ ਚੱਲਿਆ ਕਰੂ।
ਕਰਾਂਗੇ।
ਤੇ ਬਾਕੀ ਬਾਈ ਕੱਲ ਜਿਹੜਾ ਸਮਾਨ ਸਮੂਨ ਅਸੀਂ ਲੈ ਕੇ ਆਏ ਤੇ ਜਿਹੜੇ ਪਲਾਸ ਪਲੂਸ ਲੈ ਕੇ ਆਏ, ਉਹ ਲੈ ਕੇ ਆਏ ਤੇ ਅਸੀਂ ਗੋਬਿੰਦਗੜ੍ਹ ਤੋਂ। ਜਦੋਂ ਤੁਸੀਂ ਕਿਤੋਂ ਵੀ, ਮੈਨੂੰ ਹੁਣ ਤੁਹਾਡੀ ਲੋਕੇਸ਼ਨ ਦਾ ਡਾਇਰੈਕਟ ਪਤਾ ਨਹੀਂ, ਗੋਬਿੰਦਗੜ੍ਹ ਤੋਂ ਜਦੋਂ ਤੁਸੀਂ ਅਮਲੋਹ ਰੋਡ ਨੂੰ ਜਾਣਾ ਹੈ ਤਾਂ ਲਗਭਗ 3 ਕਿਲੋਮੀਟਰ ਜਾ ਕੇ ਰਿਲਾਇੰਸ ਵਾਲਾ ਪੰਪ ਆਊਗਾ। ਰਿਲਾਇੰਸ ਵਾਲੇ ਪੰਪ ਦੇ ਨਾਲ ਹੀ ਮਤਲਬ 1 ਕਿੱਲੇ ਦੀ ਦੂਰੀ ਤੇ ਨਾ, ਜਾਣੀ ਰਿਲਾਇੰਸ ਵਾਲਾ ਪੰਪ ਮੇਨ ਆਪਣੀ ਲੋਕੇਸ਼ਨ ਤੁਸੀਂ ਸਮਝ ਕੇ ਰੱਖੋ ਹਨਾ, ਵੀ ਉੱਥੇ ਪਹੁੰਚਣਾ ਪਹਿਲਾਂ ਤਾਂ, ਜਿਹੜਾ ਭਾਦਸੋਂ ਤੋਂ ਅਮਲੋਹ ਵਾਲਾ ਰੋਡ ਹੈ, ਠੀਕ ਹੈ ਜੀ। ਨਹੀਂ ਸੌਰੀ, ਇਧਰੋਂ ਗੋਬਿੰਦਗੜ੍ਹ ਤੋਂ ਅਮਲੋਹ ਵਾਲਾ ਰੋਡ ਹੈ।
ਗੋਬਿੰਦਗੜ੍ਹ ਤੋਂ।
ਤੇ ਤੁਸੀਂ ਰਿਲਾਇੰਸ ਵਾਲੇ ਪੰਪ ਤੇ ਜਾ ਕੇ ਕਿੱਲਾ ਕੁ ਗਾਹਾਂ ਟੱਪਣਾ ਹੋਰ, ਉੱਥੇ ਨਾ ਕੰਪਿਊਟਰ ਕੰਡਾ ਹੈ ਰੋਡ ਦੇ ਉੱਪਰ ਤੇ ਨਾਲੇ ਪਹੀ ਮੁੜਦੀ ਹੈ, ਉੱਥੇ ਤੁਸੀਂ ਫੈਕਟਰੀ ਪੁੱਛ ਲਓ ਵੀ ਜਿਹੜੀ ਨੂੰ ਮਤਲਬ ਅੱਗ ਲੱਗੀ ਤੀ, ਵੀ ਸਮਾਨ ਸਮੂਨ ਜਾਂ ਡੈਮੇਜ ਹੋ ਗਿਆ ਖਾਸਾ ਕੁਛ ਹਨਾ। ਤੇ ਉੱਥੇ ਚਾਬੀਆਂ ਬੰਨੇ ਤੁਲਮਾ ਮਿਲਦਾ ਬਾਈ, ਸਮਾਨ ਬਥੇਰਾ ਪਿਆ ਹਲੇ ਵੀ, ਚਾਬੀਆਂ ਪਾਨੇ ਚੱਕ ਲਓ ਜਿਹੜਾ ਕੁਛ ਮਿਲਦਾ ਉੱਥੇ ਤੁਹਾਡੇ ਹਨਾ ਜ਼ਰੂਰਤ ਵਾਲੀਆਂ।
ਹਾਂ, ਬਸ ਉੱਥੇ ਜਿਹਨੂੰ ਮਰਜ਼ੀ ਪੁੱਛ ਲੈਣਾ, ਸਭ ਨੂੰ ਪਤਾ।
ਟੋਚਨ ਟੂਚਨ ਬਹੁਤ ਪਏ ਆ, ਕੁੰਡੇ ਹਨਾ, ਚੈਨ ਕੁੱਪੀਆਂ,
ਚੈਨ ਕੁੱਪੀ ਪਈ ਹੈ।
ਮਤਲਬ ਸਮਾਨ ਲੈਣ ਕੁਛ ਜਾਂਦਾ ਬੰਦਾ ਉੱਥੇ ਤੇ ਫਿਰ ਖਾਸਾ ਕੁਛ ਚੱਕ ਲਿਆਉਂਦਾ ਹਨਾ।
ਇੱਕ ਮੈਂ ਕਹਦਾ ਵੀ ਚੈਨ ਬਲਾਕ ਦੇਖ ਲਓ,
ਚੈਨ ਬੁਲਾ ਕੇ
ਚੈਨ ਕੁੱਪੀ।
ਚੈਨ ਕੁੱਪੀ ਜਿਹਨੂੰ ਕਹਿੰਦੇ ਨੇ ਆਪਾਂ।
ਫੁਕਰੀ ਚ ਤਾਂ ਬਹੁਤ ਆ ਜਾਂਦਾ ਇਹ ਹਨਾ।
ਬਹੁਤ।
ਜੇ ਅੰਗਰੇਜ਼ੀ ਆਉਂਦੀ ਹੈ ਚਾਰ ਅੱਖਰ।
ਉੱਥੇ ਫੜਾਈ ਤੀ ਮੈਂ ਅੰਗਰੇਜ਼ੀ ਵਾਲਾ ਜਦ ਪ੍ਰੋਸਪੈਕਟ ਜਦ ਤੱਕ ਕਹਿੰਦਾ ਮੇਰੇ ਤੇ ਪੜ੍ਹ ਨਹੀਂ ਹੁੰਦਾ।
ਕਹਿੰਦਾ ਹੁਣ ਤੂੰ ਦੱਸ ਰਿਹਾ ਤਾਂ ਨਾ ਵੀ ਰਿਲਾਇੰਸ ਵਾਲੇ ਪੈਪ, ਤੂੰ ਕਹਿੰਦਾ ਵੀ ਰਿਲਾਇੰਸ ਵਾਲੇ ਪੰਪ ਤੋਂ ਇੱਧਰ ਨੂੰ ਮੁੜਨਾ, ਕਹਿੰਦਾ ਪਹਿਲਾਂ ਉੱਥੇ ਤੇ ਤੇਲ ਪਵਾਇਓ, ਵੀ ਫੇਰ ਕਹਿੰਦਾ ਮੁੜਿਓ ਕਹਿੰਦਾ।
ਇੱਕ ਤਾਂ ਸਮਾਨ ਮੰਗੋ ਯਾਰ,
ਕੋਈ ਨਾ ਕੋਈ ਨਾ, ਇਹਨੂੰ ਲੋਟ ਪਿੰਡੇ ਛੱਡ ਕੇ ਆਉਂਗਾ, ਉੱਥੇ ਲੋਟ ਆਊਗਾ ਇਹ
ਗੱਲਾਂ ਆਉਂਦੀਆਂ ਇਹਨੂੰ ਅਜੇ।
ਲੋਟ
ਹਾਂ, ਇਹਨੂੰ ਗੱਲਾਂ ਆਉਂਦੀਆਂ।
ਹਨਾ। ਜਿੱਥੇ ਆਪਣੀ ਜਿੱਥੇ 92 ਮਸ਼ੀਨ ਆ ਉੱਥੇ ਆਪਣੇ
ਲੋਟ ਪਿੰਡ ਚ ਲੋਟ ਆਉਂਗਾ ਮੈਂ।
ਹਾਂ ਹਾਂ,
ਪਿੰਡ, ਜਿੱਥੇ ਆਪਣੀ ਤੂੜੀ ਵਾਲੀ ਮਸ਼ੀਨ ਵੀ ਲੋਟ ਪਿੰਡੇ ਗਈ ਆ,
ਬੱਲੇ ਬੱਲੇ, ਮੈਂ ਇੰਨੇ ਤੇਰੇ ਪਿਆਰ ਮੇਰੇ ਨਹੀਂ ਹੋਣੀ।
ਅੱਛਾ, ਫਿਰ ਤਾਂ 93 ਹੋ ਗਈਆਂ।
ਉੱਥੇ ਲੋਟ ਆਊਗਾ ਇਹ।
ਇਹ ਤਾਂ 93 ਹੋ ਗਈ।
ਫਿਰ ਮੈਂ ਲੌਟ ਕੇ ਫਿਰ ਘਰ ਆ ਜਾਣਾ ਆਪਣੇ।
ਲੌਟ ਕੇ
ਹਾਂ, ਤੇ ਚਲੋ ਵੀ ਮੁੰਡਿਓ ਫਿਰ ਚੱਲੀਏ ਘਰ ਨੂੰ।
ਆਏ ਨਹੀਂ ਅਗਲਾ ਹੁਣ ਦਿੰਦਾ ਫਿਰ ਲੌਟ ਕੇ।
ਚਲੋ ਵੀ ਮੁੰਡਿਓ ਪੀਓ ਚਾਹ।
ਤੇ ਅੱਜ ਇੰਨਾ ਸਮਾਨ ਲੈ ਆਇਆ ਵੀਰੇ, ਚੱਕ ਲੈਂਦਾ ਸਮਾਨ ਚੰਗਾ,
ਬਰੀਕ ਚੰਗੀ ਤਰ੍ਹਾਂ।
ਚਲੋ ਵੀ ਮੁੰਡਿਓ ਪੀਓ ਚਾਹ।
ਬਰੇਕੀ ਜਾ, ਹਾਂ ਬਰੇਕੀ ਜਾ ਸਮਾਨ ਤੇ।